ਛੇਵੇਂ ਪਾਤਸ਼ਾਹ ਜੀ ਕੋਲ ਬਿਠਾ ਕੇ ਕਹਿੰਦੇ ਇੱਕ ਗੱਲ ਰਾਏ ਨੂੰ ਕੀਤਾ, ਕਹਿਰ ਕਰਾਮਾਤ ਤੋਂ ਵਿਖਾ ਕੇ ਆਖਦੇ ਅਟਲ ਰਾਏ ਨੂੰ।
ਉਹ ਸਾਡੀ ਤੁਹਾਡੇ ਉੱਤੇ ਬਹੁਤ ਨਾਰਾਜ਼ੀ, ਹੋ ਕੇ ਭਜਨੀਕ ਰੱਬ ਦੇ ਰਹੋ, ਰੱਬ ਦੀ ਰਜ਼ਾ ਦੇ ਵਿੱਚ ਰਾਜ਼ੀ, ਬਣੋ ਨਾ ਸ਼ਰੀਕ ਰੱਬ ਦੇ।
ਉਹ ਜਿਹੜਾ ਉਸ ਦਾ ਹੁਕਮ ਉਲਟਾਉਂਦਾ, ਇਹ ਤੋਂ ਵੱਡਾ ਪਾਪ ਕੋਈ ਨਾ ਫੇਰਾ, ਆਪ ਦੀ ਕਰੀ ਦਾ ਫਲ ਪਾਉਂਦਾ, ਰੱਬ ਬਣੇ ਆਪ ਕੋਈ ਨਾ।
ਉਹ ਬੜੇ ਭੋਗ ਦੇ ਪੰਡਤ ਮੁੱਲਾ ਕਾਜੀ, ਦੁੱਖ ਚੀਕਾ ਚੀਕ ਰੱਬ ਦੇ ਰਹੋ, ਰੱਬ ਦੀ ਰਜ਼ਾ ਦੇ ਵਿੱਚ ਰਾਜੀ, ਬਣੋ ਨਾ ਸ਼ਰੀਕ ਰੱਬ ਦੇ।
ਓ ਲਾਉਣਾ ਤਖਤ ਤੋਂ ਤੇ ਤਖਤ ਬਿਠਾਉਣਾ, ਲਾਉਣਾ ਤਖਤ ਤੋਂ ਤੇ ਤਖਤ ਬਿਠਾਉਣਾ, ਲੀਲਾ ਪੁਰਖ ਅਕਾਲ ਦੀ ਜੱਗ ਪਾਲਣਾ ਤੇ ਮਾਰਨਾ ਬਚਾਉਣਾ, ਡਿਊਟੀ ਹੈ ਪਿਰਤਪਾਲ ਦੀ।
ਉਹ ਸਾਰੀ ਜਿਸ ਨੇ ਸ੍ਰਿਸ਼ਟੀ ਸਾਜੀ, ਕਾਜ ਕਰੂ ਠੀਕ ਸਭ ਦੇ ਰਹੋ, ਰੱਬ ਦੀ ਰਜ਼ਾ ਦੇ ਵਿੱਚ ਰਾਜ਼ੀ, ਬਣੋ ਨਾ ਸ਼ਰੀਕ ਰੱਬ ਦੇ।
ਉਹ ਜੇਸੀ ਸ਼ਕਤੀ ਵਖਾਣੇ ਗੁਰੂ ਕਹਿੰਦੇ, ਜੇਸੀ ਸ਼ਕਤੀ ਵਖਾਣੇ ਗੁਰੂ ਕਹਿੰਦੇ, ਭਾਣਾ ਮੰਨੋ ਕੋਈ ਕਹਿੰਦਾ ਨਾ ਗੁਰੂ, ਪੰਜਵੇਂ ਤਵੀ ਤੇ ਕਾਤੋਂ ਬਹਿੰਦੇ, ਸੀਸ ਤੱਤਾ ਰੇਤਾ ਪੈਂਦਾ ਨਾ।
ਹੋ ਗਏ ਸੁੱਤੀਆਂ ਜ਼ਮੀਰਾਂ ਨੂੰ ਜਗਾ ਜੀ, ਪਿਆਰੇ ਸ਼ੋਭਾ ਨੀਕ ਰੱਬ ਦੇ ਰਹੋ, ਰੱਬ ਦੀ ਰਜ਼ਾ ਦੇ ਵਿੱਚ ਰਾਜੀ, ਬਣੋ ਨਾ ਸ਼ਰੀਕ ਰੱਬ ਦੇ।
ਓ ਤੱਤੀ ਤਵੀ ਉੱਤੇ ਬਹਿ ਕੇ ਸ਼ਾਂਤ ਰਹਿਣਾ, ਤੱਤੀ ਤਵੀ ਉੱਤੇ ਬਹਿ ਕੇ ਸ਼ਾਂਤ ਰਹਿਣਾ, ਇਹੀ ਸੱਚੀ ਕਰਾਮਾਤ ਹੈ, ਆਪਾਂ ਵਾਰ ਕੇ ਅਮਾਰਾ ਜੱਗ ਰਹਿਣਾ, ਕਰਾਮਾਤ ਵਾਲੀ ਬਾਤ ਹੈ।
ਹੁੰਦੀ ਸ਼ਕਤੀ ਤੋਂ ਭਾਣਾ ਮੰਨਣਾ ਜੀ, ਬਖਸ਼ੇ ਤੋਫੀਕ ਰੱਬ ਦੇ ਰਹੋ, ਰੱਬ ਦੀ ਰਜ਼ਾ ਦੇ ਵਿੱਚ ਰਾਜੀ, ਬਣੋ ਨਾ ਸ਼ਰੀਕ ਰੱਬ ਦੇ।
ਓਏ ਇਹਨੂੰ ਮੈਰਤ ਮੰਡਲਾ ਸਭ ਕਹਿੰਦੇ, ਕੀਨੂੰ ਕੀਨੂੰ ਜਿਉਂਦਾ ਕਰੇਗਾ ਇੱਥੇ, ਮਾਰਨ ਵਾਲੇ ਹੀ ਸਭ ਰਹਿੰਦੇ, ਕਿਹਦੀ ਥਾਂ ਤੇ ਆਪ ਮਰੇਗਾ।
ਕੀਨੂੰ ਛੱਡੇਗਾ ਕਰੇਗਾ ਕੀਨੂੰ ਰਾਜੀ, ਸਵਾਸ ਅਮਾਲੀਕ ਸਭ ਦੇ ਰਾਹੋ, ਰੱਬ ਦੀ ਰਜ਼ਾ ਦੇ ਵਿੱਚ ਰਾਜੀ, ਬਣੋ ਨਾ ਸ਼ਰੀਕ ਰੱਬ ਦੇ।
ਉਹ ਜਿਵੇਂ ਹੁਕਮ ਹੈ ਉਹਦਾ ਉਵੇਂ ਹੋਣਾ, ਉਹ ਮਾਲਕ ਹੈ ਸੰਸਾਰ ਦਾ, ਭਾਵੇਂ ਖੁਸ਼ੀਆਂ ਤੇ ਭਾਵੇਂ ਹੋਵੇ ਰੋਣਾ, ਭਾਣਾ ਮੰਨੋ ਕਰਤਾਰ ਦਾ।
ਉਹ ਮਾਨਾ ਹੁਕਮ ਤੂੰ ਜਿੱਤ ਜੇਗਾ ਬਾਜੀ, ਭੇਦ ਹੈ ਬਰੀਕ ਰੱਬ ਦੇ ਰਾਹੋ, ਰੱਬ ਦੀ ਰਜ਼ਾ ਦੇ ਵਿੱਚ ਰਾਜੀ, ਬਣੋ ਨਾ ਸ਼ਰੀਕ ਰੱਬ ਦੇ।
ਓ ਜੇ ਨਾ ਮੋਹਣ ਜਿਉਂਦਾ ਤੁਸੀਂ ਕਰਦੇ, ਜੇ ਨਾ ਮੋਹਣ ਜਿਉਂਦਾ ਤੁਸੀਂ ਕਰਦੇ, ਅਸੀਂ ਨਾ ਨਾਰਾਜ਼ ਹੋਵਦੇ, ਵੱਟੇ ਸੱਜਣਾ ਸੱਜਣ ਵਾਂਗੂ ਮਾਰਦੇ, ਖੁਸ਼ ਮਹਾਰਾਜ ਹੋਵਦੇ।
ਉਹ ਨਾਹੀ ਮੌਤ ਨਾ ਕਰਨ ਧੋਖੇਬਾਜੀ, ਹੁੰਦੇ ਜੋ ਰਫੀਕ ਰੱਬ ਦੇ ਰਾਹੋ, ਰੱਬ ਦੀ ਰਜ਼ਾ ਦੇ ਵਿੱਚ ਰਾਜੀ, ਬਣੋ ਨਾ ਸ਼ਰੀਕ ਰੱਬ ਦੇ।
ਉਹ ਧੰਨ ਧੰਨ ਹੈ ਅਟਲ ਜੀ ਕਹਾਂਗੇ, ਵਚਨ ਕਮਾ ਕੇ ਗੁਰਾਂ ਦੇ ਲਾਡੀ ਦੀਪ ਕਹਿੰਦੇ ਸਾਨੂੰ ਸਮਝ ਆ ਗਏ, ਜਿੰਦ ਲੇਖੇ ਲਾ ਕੇ ਗੁਰਾਂ ਦੇ।
ਉਹ ਗੁਰੂ ਕਰ ਦਿੰਦਾ ਕਰ ਮਨ ਬਾਜੀ, ਹੋ ਕੇ ਨਜ਼ਦੀਕ ਰੱਬ ਦੇ ਰਾਹੋ,
ਰੱਬ ਦੀ ਰਜ਼ਾ ਦੇ ਵਿੱਚ ਰਾਜੀ, ਬਣੋ ਨਾ ਸ਼ਰੀਕ ਰੱਬ ਦੇ ਰਹੋ। ਰੱਬ ਦੀ ਰਜ਼ਾ ਦੇ ਵਿੱਚ ਰਾਜੀ, ਬਣੋ ਨਾ ਸ਼ਰੀਕ ਰੱਬ ਦੇ।